ਬੇਟੀ ਨੋਟ ਇਨ ਪਛੀ ਨੂੰ ਕੁਲਜੀਤ ਕੌਰ ਵਾਈਫ ਆਫ ਮਨਜੀਤ ਸਿੰਘ ਵਾਸੀ ਕੋਟ ਮਿਤ ਸਿੰਘ ਨੇ ਰਾਤ ਇਦਰਾ ਦਿੱਤੀ ਕਿ ਉਹਨਾਂ ਦੇ ਘਰ ਦੇ ਬਾਹਰ ਕੋਈ ਦੋ ਨੌਜਵਾਨ ਮੁੰਡੇ ਲੜਕੇ ਆਨੇ ਅੱਗੇ ਫਾਇਰਿੰਗ ਕੀਤੀ ਹੈ ਜੋ ਇਹ ਫਾਇਰ ਉਹਨਾਂ ਦੇ ਘਰ ਦੇ ਗੇਟ ਤੇ ਘਰ ਦੀ ਸ਼ੀਸ਼ਿਆਂ ਤੇ ਲੱਗੇ ਨੇ ਜੋ ਇਸ ਇਤਲਾਹ ਮਿਲਣ ਤੇ ਪੁਲਿਸ ਪਾਰਟੀ ਮੌਕੇ ਤੇ ਗਈ ਜੋ ਇਸ ਮੁੰਦ ਵਿੱਚ ਅਫੇਅਰ ਦਰਜ ਕਰਕੇ ਅਸੀਂ ਕਾਰਵਾਈ ਕੀਤੀ ਤੇ ਕਾਰਵਾਈ ਕਰਦੇ ਹੋਇਆ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਕਮਲ ਇਹ ਵੀ ਇਸ ਰਾਜੂ ਭਈਆ ਜਿਹੜਾ ਕਿ ਜੇਲ੍ਹ ਦੇ ਅੰਦਰ ਹੈ ਉਸਨੇ ਵਿਯੋਤਬੰਦੀ ਕਰਕੇ ਆਪਣੇ ਦੋ ਲੜਕੇ ਜਿਹੜੇ ਗੁਰਗੇ ਸੀ ਉਹਦੇ ਉਹਨੂੰ ਭੇਜ ਕੇ ਫਾਰਿੰਗ ਕਰਾਈ ਹੈ ਤੇ ਇਸ ਬੰਦ ਵਿੱਚ ਅਸੀਂ ਰਾਜਕੁਮਾਰ ਰਾਜੂ ਨੂੰ ਗ੍ਰਿਫਤਾਰ ਕੀਤਾ ਪ੍ਰੋਕਸੀਮਨ ਤੇ ਲਾ ਕੇ ਇਸ ਨਾਲ ਹੀ ਅਮਰਪਾਲ ਸਿੰਘ ਤੇ ਹਰਪ੍ਰੀਤ ਸਿੰਘ ਤੋਂ ਹੋਰ ਦੋਸ਼ੀ ਸੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਵਾਦਤ ਵਿੱਚ ਵਰਤੀ ਹੋਈ ਪਿਸਟਲ ਤੇ ਦੋ ਜਿੰਦਰ ਬਰਾਮਦ ਕੀਤੇ ਸੋ ਮੈਂ ਤੁਹਾਡੇ ਮਾਧਮ ਤੋਂ ਇਹ ਕਹਿਣਾ ਚਾਹਾਂਗਾ ਕਿ ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ ਸ਼੍ਰੀ ਗਰਪ੍ਰੀਤ ਸਿੰਘ ਜੀ ਪੁੱਲਰ ਉਨਾਰੇ ਦਸ਼ਾ ਨਦੇਸ ਦੇ ਹੇਠ ਅਸੀਂ ਕੰਮ ਕਰਦੇ ਹਾਂ ਇਹ ਵਾਰਦਾਤ ਨੂੰ ਟ੍ਰੇਸ ਕੀਤਾ ਸਾਡੇ ਐਸ ਐਚ ਓ ਇਨਸਪੈਕਟਰ ਮੋਹਿਤ ਕੁਮਾਰ ਨੇ ਬੜਾ ਅੱਛਾ ਕੰਮ ਕੀਤਾ ਤੇ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਕਿਸਮ ਦੀ ਵੀ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ ਤੇ ਜਿਹੜੇ ਲੋਕ ਲੋਕਾਂ ਦੀਆਂ ਸ਼ਾਂਤੀ ਨੂੰ ਭੰਗ ਕਰਦੇ ਆ ਅਸੀਂ ਪੂਰ ਜ਼ੋਰ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਧੰਨਵਾਦ